ਇਸ ਵਕਤ ਜੋ ਤਸਵੀਰਾਂ ਨੇ, ਸ਼ੀਤਲ ਅੰਗੁਰਾਲ ਪਹੁੰਚ ਚੁੱਕੇ ਨੇ। ਹਾਂਜੀ ਸ਼ੀਤਲ ਜੀ, ਤੁਸੀਂ ਵੋਟ ਜ਼ਰੂਰ ਪਾਓ, ਲੇਕਿਨ ਇੱਕੋ ਹੀ ਸਵਾਲ ਹੈ। ਮਹਿੰਦਰ ਭਗਤ ਨੇ ਇਹ ਕਿਹਾ, ਕਹਿੰਦੇ ਕਿ ਜੋ ਇਲਜ਼ਾਮ ਲਗਾਏ ਜਾ ਰਹੇ ਕਿ ਸੂਟ ਵੰਡੇ ਜਾ ਰਹੇ ਆ, ਕਹਿੰਦੇ ਇਹ ਸਿਰਫ ਰੌਲਾ ਪਾ ਰਹੇ, ਉਹਨਾਂ ਨੂੰ ਆਪਣੀ ਹਾਰ ਦਿਸ ਰਹੀ ਤਾਂ ਇਹ ਸਭ ਕਰ ਰਹੇ।
ਮੈਂ ਦੋਨੋਂ ਸਪੋਰਟ ਪਾਉਂਦਾ, ਸਾਰਿਆਂ ਨੂੰ ਇਕੱਠੀ ਬਾਈਟ ਦੇ ਦਾਂਗਾ। ਇਹ ਹਾਰ ਮੇਰੀ ਹੈ ਜੇ ਸੂਟ ਉਹ ਵੰਡ ਰਹੇ ਆ, ਰਾਸ਼ਨ ਉਹ ਵੰਡ ਰਹੇ ਆ, ਪੈਸਾ ਉਹ ਵੰਡ ਰਹੇ ਆ, ਇਹ ਕਿਹਦੀ ਹਾਰ ਹੈ? ਲੋਕ ਚੈਨਲ ਸਭ ਜਾਣਦੇ ਆ, ਲੋਕ ਦੇਖ ਰਹੇ ਆ। ਇਹ ਬੌਖਲਾਹਟ ਆ ਉਹਨਾਂ ਦੇ ਸਿਰ ਦੇ ਉੱਤੇ। ਕਹਿਣ ਦਾ ਮਤਲਬ ਅੱਜ ਮੇਰੇ ਲੋਕਾਂ ਦੀ ਜਿਹੜੀ ਕੀਮਤ ਹੈ ਉਹ 200 ਰੁਪਏ ਹੈ। 200 ਰੁਪਏ ਦਾ ਰਾਸ਼ਨ ਵੰਡਿਆ ਜਾ ਰਿਹਾ। ਮੇਰੇ ਜਿਹੜੇ ਵੈਸਟ ਦੇ ਲੋਕ ਹੈ, ਉਹਨਾਂ ਦੀ ਵੈਲਿਊ ਕੀ ਹੈ? 200 ਰੁਪਈਆ। ਸ਼ਰਮ ਚਾਹੀਦੀ ਹੈ ਮਹਿੰਦਰ ਭਗਤ ਜੀ ਨੂੰ ਇਹ ਬਿਆਨ ਦੇਣ ਦੇ ਲਈ। ਲੋਕਤੰਤਰ ਦੀ ਹੱਤਿਆ ਕੀਤੀ ਉਹਨਾਂ ਨੇ। ਮਤਲਬ ਕਿ ਜਲੰਧਰ ਦੇ ਲੋਕ, ਇਮਾਨਦਾਰ ਲੋਕ, ਜਿਨ੍ਹਾਂ ਉੱਤੇ ਐਡਾ ਵੱਡਾ ਤੂੰ ਜਿਹੜਾ ਲਾਇਆ ਧੱਬਾ, ਇਹ ਧੱਬਾ ਲਾਉਣ ਵਾਲੇ ਆਮ ਆਦਮੀ ਪਾਰਟੀ ਹੈ। ਅੱਜ ਉਹਨਾਂ ਦੇ ਗੁਰਖੇ, ਬਦਮਾਸ਼, ਗੁੰਡੇ ਬਾਹਰੋਂ ਆਏ ਆ। ਜੇ ਉਹਨਾਂ ਕੋਲ ਵਰਕਰ ਹੁੰਦੇ ਤੇ ਵਰਕਰ ਬਿਠਾਉਂਦੇ। ਅੱਜ ਵਰਕਰ ਨਹੀਂ ਮਿਲ ਰਿਹਾ ਬਹਿਣ ਦੇ ਲਈ। ਇਹ ਕਲੀਅਰ ਤੇ ਕਲੀਅਰ ਕੋਈ ਮੁਕਾਬਲਾ ਭਗਵੰਤ ਮਾਨ ਸਾਹਿਬ ਜੇ ਲੜਾਈ ਹੈ ਤੁਹਾਡੇ ਨਾਲ ਹੈ, ਕੋਈ ਮਹਿੰਦਰ ਭਗਤ ਨਾਲ ਲੜਾਈ ਨਹੀਂ ਹੈ। ਇੱਕ ਗਰੀਬ ਘਰ ਦਾ ਬੱਚਾ ਅੱਜ ਪੂਰੀ ਸਰਕਾਰ ਨਾਲ ਲੜ ਰਿਹਾ। ਗਰੀਬ ਘਰ ਦਾ ਬੱਚਾ ਅੱਜ ਆਪਣੇ ਲੋਕਾਂ ਦੇ ਲਈ ਲੜ ਰਿਹਾ। ਸਿਰਫ ਤੇ ਸਿਰਫ ਮੈਨੂੰ ਇਹ ਜਵਾਬ ਦਿੱਤਾ ਜਾਵੇ ਕਿ ਰਾਸ਼ਨ, ਸ਼ਰਾਬ, ਸੂਟ, 50 ਰੁਪਏ ਦਾ ਸੂਟ ਹੈ, ਲੋਕ ਵੋਟ ਦੇ ਦੇਣਗੇ?
ਉਹ ਕਹਿੰਦੇ 2.5 ਸਾਲਾਂ 'ਚ ਸ਼ੀਤਲ ਅੰਗੁਰਾਲ ਆਪ ਨਹੀਂ ਕਰ ਸਕੇ ਕੰਮ, ਤਾਂ ਕਰਕੇ।
ਉਹਨਾਂ ਤੋਂ ਮੈਂ ਕੋਈ ਜਵਾਬਦੇਹੀ ਨਹੀਂ ਹੈ। ਉਹ ਮੰਦ ਬੁੱਧੀ ਲੋਕ ਹੈ। ਮੈਂ ਜਵਾਬਦੇਹੀ ਮਹਿੰਦਰ ਭਗਤ ਨੂੰ ਨਹੀਂ ਹੈ, ਉਹਨੂੰ ਕੀ ਦੇਣਾ? ਉਹ ਤਾਂ ਅਪੀਲ ਕਰਨਾ 11 ਤਰੀਕ ਦੀ, ਲੋਕਾਂ ਨੂੰ ਪਤਾ ਨਹੀਂ ਕੀ ਕੀ ਬੋਲੀ ਜਾ ਰਿਹਾ। ਇਸ ਕਰਕੇ ਕਿ ਉਹਦਾ ਮੈਂ ਕੋਈ ਜਵਾਬਦੇਹੀ ਨਹੀਂ, ਮੈਂ ਆਪਣੇ ਲੋਕਾਂ ਦਾ ਜਵਾਬਦੇਹੀ ਹਾਂ, ਜਲੰਧਰ ਵੈਸਟ ਦੇ ਲੋਕਾਂ ਦਾ ਜਵਾਬਦੇਹੀ ਹਾਂ, ਜਿਹੜਾ ਲੋਕਾਂ ਨੇ ਨਿਰਣੇ ਲੈਣਾ। ਮੈਂ ਇਹੀ ਅਪੀਲ ਕਰਾਂਗਾ, ਵੋਟ ਜ਼ਰੂਰ ਪਾਉਣ ਜਾਓ। ਸੱਚ ਔਰ ਝੂਠ ਦਾ ਫੈਸਲਾ ਲੋਕ ਕਰਨਗੇ, ਪਰ ਮੇਰੇ ਲੋਕ ਬਕਾਊ ਨਹੀਂ ਹੈ।
ਸੋ ਇਹ ਸਨ ਸਾਡੇ ਨਾਲ ਸ਼ੀਤਲ ਅੰਗੁਰਾਲ। ਹਾਲਾਂਕਿ ਉਹਨਾਂ ਨੇ ਡੇਲੀ ਪੋਸਟ ਤੇ ਖਾਸ ਤੌਰ ਤੇ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਤੁਸੀਂ, ਯਾਨੀ ਕਿ ਉਹਨਾਂ ਨੇ ਮਹਿੰਦਰ ਭਗਤ ਉਹਨਾਂ ਨੂੰ ਸੰਬੋਧਨ ਕਰਦੇ ਕਿਹਾ ਕਿ ਤੁਸੀਂ ਇਲਜ਼ਾਮਬਾਜ਼ੀ ਨਾ ਲਗਾਓ, ਜਲੰਧਰ ਦੇ ਜਿਹੜੇ ਲੋਕ ਨੇ ਉਹ ਸੂਟਾਂ ਪਿੱਛੇ ਨਹੀਂ ਵਿਕਣਗੇ, ਕਿਉਂਕਿ ਸੂਟਾਂ ਦੀ ਜ਼ਿਕਰ ਬਾਰ-ਬਾਰ ਹੋ ਰਿਹਾ ਸੀ ਕਿ ਸੂਟ ਵੰਡੇ ਜਾ ਰਹੇ ਆ, ਸ਼ਰਾਬਾਂ ਵੰਡੀਆਂ ਜਾ ਰਹੀਆਂ ਨੇ। ਉਹਨਾਂ ਨੇ ਕਿਹਾ ਹੈ ਕਿ ਜਲੰਧਰ ਵੈਸਟ ਦੇ ਲੋਕ ਫਿਲਹਾਲ ਸਿਰਫ ਤੇ ਸਿਰਫ ਇੱਕ ਚੰਗੇ ਨਾਗਰਿਕ ਹੋਣ ਦੇ ਨਾਤੇ, ਚੰਗੇ ਵੋਟਰ ਹੋਣ ਦੇ ਨਾਤੇ ਵੋਟ ਦੇਣਗੇ, ਨਾ ਕਿ ਉਹ ਸੂਟਾਂ ਪਿੱਛੇ ਵਿਕਣਗੇ। ਇਸ ਵਕਤ ਜੋ ਤਸਵੀਰਾਂ ਨੇ, ਸ਼ੀਤਲ ਅੰਗੁਰਾਲ ਪਹੁੰਚ ਚੁੱਕੇ ਨੇ। ਹਾਂਜੀ ਸ਼ੀਤਲ ਜੀ, ਤੁਸੀਂ ਵੋਟ ਜ਼ਰੂਰ ਪਾਓ, ਲੇਕਿਨ ਇੱਕੋ ਹੀ ਸਵਾਲ ਹੈ। ਮਹਿੰਦਰ ਭਗਤ ਨੇ ਇਹ ਕਿਹਾ, ਕਹਿੰਦੇ ਕਿ ਜੋ ਇਲਜ਼ਾਮ ਲਗਾਏ ਜਾ ਰਹੇ ਕਿ ਸੂਟ ਵੰਡੇ ਜਾ ਰਹੇ ਆ, ਕਹਿੰਦੇ ਇਹ ਸਿਰਫ ਰੌਲਾ ਪਾ ਰਹੇ, ਉਹਨਾਂ ਨੂੰ ਆਪਣੀ ਹਾਰ ਦਿਸ ਰਹੀ ਤਾਂ ਇਹ ਸਭ ਕਰ ਰਹੇ।
ਮੈਂ ਦੋਨੋਂ ਸਪੋਰਟ ਪਾਉਂਦਾ, ਸਾਰਿਆਂ ਨੂੰ ਇਕੱਠੀ ਬਾਈਟ ਦੇ ਦਾਂਗਾ। ਇਹ ਹਾਰ ਮੇਰੀ ਹੈ ਜੇ ਸੂਟ ਉਹ ਵੰਡ ਰਹੇ ਆ, ਰਾਸ਼ਨ ਉਹ ਵੰਡ ਰਹੇ ਆ, ਪੈਸਾ ਉਹ ਵੰਡ ਰਹੇ ਆ, ਇਹ ਕਿਹਦੀ ਹਾਰ ਹੈ? ਲੋਕ ਚੈਨਲ ਸਭ ਜਾਣਦੇ ਆ, ਲੋਕ ਦੇਖ ਰਹੇ ਆ। ਇਹ ਬੌਖਲਾਹਟ ਆ ਉਹਨਾਂ ਦੇ ਸਿਰ ਦੇ ਉੱਤੇ। ਕਹਿਣ ਦਾ ਮਤਲਬ ਅੱਜ ਮੇਰੇ ਲੋਕਾਂ ਦੀ ਜਿਹੜੀ ਕੀਮਤ ਹੈ ਉਹ 200 ਰੁਪਏ ਹੈ। 200 ਰੁਪਏ ਦਾ ਰਾਸ਼ਨ ਵੰਡਿਆ ਜਾ ਰਿਹਾ। ਮੇਰੇ ਜਿਹੜੇ ਵੈਸਟ ਦੇ ਲੋਕ ਹੈ, ਉਹਨਾਂ ਦੀ ਵੈਲਿਊ ਕੀ ਹੈ? 200 ਰੁਪਈਆ। ਸ਼ਰਮ ਚਾਹੀਦੀ ਹੈ ਮਹਿੰਦਰ ਭਗਤ ਜੀ ਨੂੰ ਇਹ ਬਿਆਨ ਦੇਣ ਦੇ ਲਈ। ਲੋਕਤੰਤਰ ਦੀ ਹੱਤਿਆ ਕੀਤੀ ਉਹਨਾਂ ਨੇ। ਮਤਲਬ ਕਿ ਜਲੰਧਰ ਦੇ ਲੋਕ, ਇਮਾਨਦਾਰ ਲੋਕ, ਜਿਨ੍ਹਾਂ ਉੱਤੇ ਐਡਾ ਵੱਡਾ ਤੂੰ ਜਿਹੜਾ ਲਾਇਆ ਧੱਬਾ, ਇਹ ਧੱਬਾ ਲਾਉਣ ਵਾਲੇ ਆਮ ਆਦਮੀ ਪਾਰਟੀ ਹੈ। ਅੱਜ ਉਹਨਾਂ ਦੇ ਗੁਰਖੇ, ਬਦਮਾਸ਼, ਗੁੰਡੇ ਬਾਹਰੋਂ ਆਏ ਆ। ਜੇ ਉਹਨਾਂ ਕੋਲ ਵਰਕਰ ਹੁੰਦੇ ਤੇ ਵਰਕਰ ਬਿਠਾਉਂਦੇ। ਅੱਜ ਵਰਕਰ ਨਹੀਂ ਮਿਲ ਰਿਹਾ ਬਹਿਣ ਦੇ ਲਈ। ਇਹ ਸਿਰ ਕਲੀਅਰ ਤੇ ਕਲੀਅਰ, ਕੋਈ ਮੁਕਾਬਲਾ ਭਗਵੰਤ ਮਾਨ ਸਾਹਿਬ ਜੇ ਲੜਾਈ ਹੈ ਤੁਹਾਡੇ ਨਾਲ ਹੈ, ਕੋਈ ਮਹਿੰਦਰ ਭਗਤ ਨਾਲ ਲੜਾਈ ਨਹੀਂ ਹੈ। ਇੱਕ ਗਰੀਬ ਘਰ ਦਾ ਬੱਚਾ ਅੱਜ ਪੂਰੀ ਸਰਕਾਰ ਨਾਲ ਲੜ ਰਿਹਾ। ਗਰੀਬ ਘਰ ਦਾ ਬੱਚਾ ਅੱਜ ਆਪਣੇ ਲੋਕਾਂ ਦੇ ਲਈ ਲੜ ਰਿਹਾ। ਸਿਰਫ ਤੇ ਸਿਰਫ ਮੈਨੂੰ ਇਹ ਜਵਾਬ ਦਿੱਤਾ ਜਾਵੇ ਕਿ ਰਾਸ਼ਨ, ਸ਼ਰਾਬ, ਸੂਟ, 50 ਰੁਪਏ ਦਾ ਸੂਟ ਹੈ, ਲੋਕ ਵੋਟ ਦੇ ਦੇਣਗੇ?
ਉਹ ਕਹਿੰਦੇ 2.5 ਸਾਲਾਂ 'ਚ Sheetal Angural ਆਪ ਨਹੀਂ ਕਰ ਸਕੀ ਕੰਮ, ਤਾਂ ਕਰਕੇ।
ਉਹਨਾਂ ਤੋਂ ਮੈਂ ਕੋਈ ਜਵਾਬਦੇਹੀ ਨਹੀਂ ਹੈ। ਉਹ ਮੰਦ ਬੁੱਧੀ ਲੋਕ ਹੈ। ਮੈਂ ਜਵਾਬਦੇਹੀ ਮਹਿੰਦਰ ਭਗਤ ਨੂੰ ਨਹੀਂ ਹੈ। ਉਹਨੂੰ ਕੀ ਦੇਣਾ? ਉਹ ਤਾਂ ਅਪੀਲ ਕਰਦਾ 11 ਤਰੀਕ ਦੀ, ਲੋਕਾਂ ਨੂੰ ਪਤਾ ਨਹੀਂ ਕੀ ਕੀ ਬੋਲੀ ਜਾ ਰਿਹਾ। ਇਸ ਕਰਕੇ ਕਿ ਉਹਦਾ ਮੈਂ ਕੋਈ ਜਵਾਬਦੇਹੀ ਨਹੀਂ, ਮੈਂ ਆਪਣੇ ਲੋਕਾਂ ਦਾ ਜਵਾਬਦੇਹੀ ਹਾਂ, ਜਲੰਧਰ ਵੈਸਟ ਦੇ ਲੋਕਾਂ ਦਾ ਜਵਾਬਦੇਹੀ ਹਾਂ, ਜਿਹੜਾ ਲੋਕਾਂ ਨੇ ਨਿਰਣੇ ਲੈਣਾ। ਮੈਂ ਇਹੀ ਅਪੀਲ ਕਰਾਂਗਾ, ਵੋਟ ਜ਼ਰੂਰ ਪਾਉਣ ਜਾਓ। ਸੱਚ ਔਰ ਝੂਠ ਦਾ ਫੈਸਲਾ ਲੋਕ ਕਰਨਗੇ, ਪਰ ਮੇਰੇ ਲੋਕ ਬਕਾਊ ਨਹੀਂ ਹੈ।
ਸੋ ਇਹ ਸਨ ਸਾਡੇ ਨਾਲ Sheetal Angural. ਹਾਲਾਂਕਿ ਉਹਨਾਂ ਨੇ ਡੇਲੀ ਪੋਸਟ ਤੇ ਖਾਸ ਤੌਰ ਤੇ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਤੁਸੀਂ, ਯਾਨੀ ਕਿ ਉਹਨਾਂ ਨੇ ਮਹਿੰਦਰ ਭਗਤ ਉਹਨਾਂ ਨੂੰ ਸੰਬੋਧਨ ਕਰਦੇ ਕਿਹਾ ਕਿ ਤੁਸੀਂ ਇਲਜ਼ਾਮਬਾਜ਼ੀ ਨਾ ਲਗਾਓ, ਜਲੰਧਰ ਦੇ ਜਿਹੜੇ ਲੋਕ ਨੇ ਉਹ ਸੂਟਾਂ ਪਿੱਛੇ ਨਹੀਂ ਵਿਕਣਗੇ, ਕਿਉਂਕਿ ਸੂਟਾਂ ਦੀ ਜ਼ਿਕਰ ਬਾਰ-ਬਾਰ ਹੋ ਰਿਹਾ ਸੀ ਕਿ ਸੂਟ ਵੰਡੇ ਜਾ ਰਹੇ, ਸ਼ਰਾਬਾਂ ਵੰਡੀਆਂ ਜਾ ਰਹੀਆਂ ਨੇ। ਉਹਨਾਂ ਨੇ ਕਿਹਾ ਹੈ ਕਿ ਜਲੰਧਰ ਵੈਸਟ ਦੇ ਲੋਕ ਫਿਲਹਾਲ ਸਿਰਫ ਤੇ ਸਿਰਫ ਇੱਕ ਚੰਗੇ ਨਾਗਰਿਕ ਹੋਣ ਦੇ ਨਾਤੇ, ਚੰਗੇ ਵੋਟਰ ਹੋਣ ਦੇ ਨਾਤੇ ਵੋਟ ਦੇਣਗੇ, ਨਾ ਕਿ ਉਹ ਸੂਟਾਂ ਪਿੱਛੇ ਵਿਕਣਗੇ।